ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੁਣਿਆ ਵੇ ਇੰਡੀਆ ਵਿੱਚ ਨਾ ਬਹੁਤ ਜ਼ਿਆਦਾ ਮੀਂਹ ਪੈਂਦਾ ਪਿਆ ਵੇ। ਮੀਂਹ ਪੈਣ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੋਈ ਹੈ, ਕਿਉਂਕਿ ਬੱਚੇ ਸਕੂਲ ਨਹੀਂ ਜਾ ਸਕਦੇ। ਸਕੂਲਾਂ ਵਿੱਚ ਵੀ ਪਾਣੀ ਆ ਗਿਆ ਅਤੇ ਸੜਕਾਂ 'ਤੇ ਵੀ ਪਾਣੀ ਖੜ੍ਹ ਗਿਆ, ਕਿਉਂਕਿ ਰੋਜ਼ ਡੇਲੀ ਮੀਂਹ ਪੈਂਦਾ, ਸਵੇਰੇ ਸਟਾਰਟ ਹੋ ਜਾਂਦਾ ਵੇ। ਜਿਹਦੇ ਕਰਕੇ ਜਿਹੜੇ ਵੀਰ ਦਿਹਾੜੀ ਕਰਦੇ ਆ ਨਾ, ਸਵੇਰੇ ਜਾਂਦੇ ਆ, ਉਹ ਫਿਰ ਆਪਣੀ ਦਿਹਾੜੀ ਵੀ ਨਹੀਂ ਜਾ ਸਕਦੇ, ਕਿਉਂਕਿ ਸਾਰਾ ਦਿਨ ਮੀਂਹ ਪੈਂਦਾ ਰਹਿੰਦਾ, ਜਿਹਦੇ ਕਰਕੇ ਵਿਚਾਰਿਆਂ ਦੇ ਘਰਾਂ ਵਿੱਚ ਰੋਟੀ ਰਾਤ ਨੂੰ ਬਣਨ ਵਿੱਚ, ਪੱਕਣ ਵਿੱਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਉਹੀ ਦਿਹਾੜੀ ਕਰਕੇ ਉਹਨਾਂ ਨੇ ਖਾਣਾ ਹੁੰਦਾ ਵੇ ਅਤੇ ਉਹੀ ਫਿਰ ਸਵੇਰੇ ਮੀਂਹ ਪੈਣ ਲੱਗ ਜਾਂਦਾ ਅਤੇ ਉਹ ਦਿਹਾੜੀ ਵੀ ਨਹੀਂ ਜਾ ਸਕਦੇ। ਅਤੇ ਚਲੋ ਵਾਹਿਗੁਰੂ ਜੀ ਕਿਰਪਾ ਕਰਨ, ਕਿਉਂਕਿ ਇਨਸਾਨ ਨਾਲੋਂ ਜ਼ਿਆਦਾ ਵਾਹਿਗੁਰੂ ਨੂੰ ਜ਼ਿਆਦਾ ਫਿਕਰ ਹੈ, ਹੈ ਨਾ? ਅਤੇ ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਸਰੀਰਕ ਤੰਦਰੁਸਤੀਆਂ ਬਖਸ਼ਣ। ਅਤੇ ਕੋਈ ਨਹੀਂ, ਹੌਂਸਲਾ ਰੱਖੋ ਸਾਰੇ ਜਾਣੇ ਅਤੇ ਵਾਹਿਗੁਰੂ ਮਿਹਰ ਕਰੇਗਾ, ਹੈ ਨਾ? ਵਾਹਿਗੁਰੂ ਜ਼ਰੂਰ ਮਿਹਰ ਕਰੇਗਾ, ਕਿਉਂਕਿ ਆਪਾਂ ਸਾਰੇ ਸਿਰਫ ਆਪਣੇ ਬਾਰੇ ਹੀ ਸੋਚਦੇ ਹਾਂ। ਉਹ ਵਾਹਿਗੁਰੂ ਹੈ ਨਾ ਜਿਹੜਾ, ਉਹ ਸਾਰਿਆਂ ਬਾਰੇ ਹੀ ਸੋਚਦਾ ਹੈ ਨਾ। ਉਹਨੂੰ ਬਹੁਤ ਜ਼ਿਆਦਾ ਫਿਕਰ ਹੈ। ਇਸੇ ਕਰਕੇ ਸਾਰੇ ਮੇਰੇ ਵੀਰਾਂ ਨੂੰ ਇਹੀ ਮੇਰੀ ਬੇਨਤੀ ਹੈ ਕਿ ਕੋਈ ਨਹੀਂ, ਜੇ ਤੁਸੀਂ ਦਿਹਾੜੀ ਨਹੀਂ ਜਾ ਸਕਦੇ ਕੋਈ ਨਹੀਂ, ਪਰ ਸਰੀਰਕ ਤੰਦਰੁਸਤੀਆਂ ਬਹੁਤ ਜ਼ਰੂਰੀ ਹੈ ਨਾ। ਅਤੇ ਜਿਹਦੇ ਕਰਕੇ ਸਰੀਰਕ ਤੰਦਰੁਸਤੀ ਹੋਵੇ, ਮੀਂਹ ਦਾ ਕੋਈ ਨਹੀਂ, ਮੀਂਹ 2-4 ਦਿਨ ਪੈ ਕੇ ਹਟ ਜਾਏਗਾ, ਉਸ ਤੋਂ ਬਾਅਦ ਬਹੁਤ ਕੰਮ ਚੱਲੇਗਾ ਅਤੇ ਵਾਹਿਗੁਰੂ ਕਿਰਪਾ ਕਰਨਗੇ, ਧੁੱਪ ਲੱਗੇਗੀ, ਸਾਰੇ ਮੇਰੇ ਵੀਰ ਭਰਾ, ਸਾਰੇ ਬੱਚੇ ਸਕੂਲਾਂ ਜਾਣਗੇ, ਹੈ ਨਾ। ਚਲੋ ਵਾਹਿਗੁਰੂ ਨੂੰ ਸਾਰਾ ਫਿਕਰ ਏ ਅਤੇ ਵਾਹਿਗੁਰੂ ਕਿਰਪਾ ਕਰੇ। ਜਿਹੜੇ ਮਾਲ ਡੰਗਰ ਆ ਉਹਨਾਂ ਦਾ ਵੀ, ਉਹਨਾਂ ਬਾਰੇ ਵਾਹਿਗੁਰੂ ਨੂੰ ਹੀ ਸੋਚਣਾ ਵੇ ਅਤੇ ਵਾਹਿਗੁਰੂ ਕਿਰਪਾ ਕਰੇ, ਛੇਤੀ ਹੀ ਇੰਡੀਆ ਵਿੱਚ ਮੀਂਹ ਬੰਦ ਹੋ ਜਾਵੇ ਅਤੇ ਛੇਤੀ ਹੀ ਸਾਰੇ ਵੀਰ ਭਰਾ ਆਪਣੇ ਕੰਮ 'ਤੇ ਜਾਣ ਅਤੇ ਸਾਰੇ ਬੱਚੇ ਆਪਣੇ ਸਕੂਲਾਂ 'ਤੇ ਜਾਣ, ਆਪਣੀ ਪੜ੍ਹਾਈ ਨੂੰ ਕੰਟੀਨਿਊ ਜਾਰੀ ਰੱਖਣ। ਅਤੇ ਇਹੀ ਰਿਕੁਐਸਟ ਹੈ ਕਿ ਮੀਂਹ ਨਾ ਬੰਦ ਹੋਣ ਕਰਕੇ ਨਾ ਬਹੁਤ ਜ਼ਿਆਦਾ ਘਰਾਂ ਵਿੱਚ ਪ੍ਰੋਬਲਮ ਹੈ। ਚਲੋ ਅਸੀਂ ਵੇਖਦੇ ਹਾਂ ਪ੍ਰੋਬਲਮ ਨੂੰ, ਫੀਲ ਕਰਨੇ ਹਾਂ, ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਜਦੋਂ ਘਰਾਂ ਵਿੱਚ ਪਾਣੀ ਭਰ ਜਾਂਦਾ ਵੇ ਅਤੇ ਫਿਰ ਕੰਮ ਵੀ ਨਹੀਂ ਹੁੰਦਾ ਹੈਗਾ, ਰੋਟੀ ਵੀ ਖਾਣ 'ਚ ਬਹੁਤ ਪ੍ਰੋਬਲਮ ਹੁੰਦੀ ਹੈ, ਕਿਉਂਕਿ ਉਹੀ ਦਿਹਾੜੀ ਕਰਕੇ ਖਾਣਾ ਹੁੰਦਾ ਨਾ। ਅਤੇ ਚਲੋ ਵਾਹਿਗੁਰੂ ਜੀ ਕਿਰਪਾ ਰੱਖਣ, ਸਰੀਰਕ ਤੰਦਰੁਸਤੀਆਂ ਰੱਖਣ, ਵਾਹਿਗੁਰੂ ਨੂੰ ਬਹੁਤ ਜ਼ਿਆਦਾ ਫਿਕਰ।